ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੋਨੀਆ ਤੁਹਾਡਾ PS suit Collection ਉੱਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਪਰ ਇਹ ਵੀਡੀਓ ਅੱਜ ਆਪਾਂ ਤੁਹਾਨੂੰ ਕਢਾਈ ਦੀ ਨਹੀਂ ਦੇ ਰਹੇ। ਇਹ ਵੀਡੀਓ ਆਪਾਂ ਤੁਹਾਨੂੰ ਦੇ ਰਹੇ ਹਾਂ ਅੱਡੇ ਦੀ, ਕਢਾਈ ਵਾਲੇ ਅੱਡੇ ਦੀ। ਕਢਾਈ ਦਾ ਅੱਡਾ ਤਿਆਰ ਕਰਵਾਇਆ ਹੈ। ਅਸੀਂ ਅੱਜ ਤੁਹਾਨੂੰ ਕਢਾਈ ਦਾ ਅੱਡਾ ਤਿਆਰ ਕੀਤਾ ਹੋਇਆ ਦਿਖਾਵਾਂਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਤਿਆਰ ਕਰਵਾਇਆ ਆ ਬਹੁਤ ਘੱਟ ਰੇਟਾਂ ਦੇ ਵਿੱਚ। ਲੰਬਾਈ ਜਿਹੜੀ ਆ ਉਹ ਦੋ ਫੁੱਟ ਆ ਤੇ ਚੌੜਾਈ ਇਹਦੀ ਆਪਾਂ ਰਖਾਈ ਆ ਅਠਾਰਾਂ ਇੰਚ ਤੇ ਥੱਲਿਓਂ ਆਪਾਂ ਇੱਕ ਫੁੱਟ ਰਖਾਇਆ ਹੈ ਇਹ। ਤੇ ਹੁਣ ਆਪਾਂ ਇਹ ਥੱਲੇ ਬਹਿ ਕੇ ਵੀ ਇਹਨੂੰ ਕੱਢ ਸਕਦੇ ਆ। ਇਹ ਇਸ ਤਰ੍ਹਾਂ ਬਣਿਆ ਆ। ਹਾਂਜੀ, ਆ ਆਪਾਂ ਇਹਦੇ ਐਂਗਲ ਬਣਾਏ ਆ ਥੱਲੇ ਲਾਉਣ ਵਾਸਤੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਲਗਾਵਾਂਗੇ। ਜਿੰਨੀ ਵੀ ਆਪਾਂ ਨੂੰ ਇਹਦੀ ਲੰਬਾਈ ਚਾਹੀਦੀ ਹੈ, ਲੈਂਥ ਚਾਹੀਦੀ ਹੈ ਬੈਠਣ ਵਾਸਤੇ, ਉਨੀ ਆਪਾਂ ਇਹ ਕਰਾਂਗੇ। ਹਾਂਜੀ, ਆਪਾਂ ਇਹ ਸਟੈਂਡ ਫਿੱਟ ਕਰ ਦਿੱਤੇ ਆ। ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ। ਹਾਂਜੀ, ਆ ਦੇਖੋ, ਇਦਾਂ ਇਹਦੇ ਸਟੈਂਡ ਆਪਾਂ ਲਗਾ ਲਏ ਆ ਚਾਰੇ। ਲਗਾ ਕੇ ਤੇ ਆਪਾਂ ਇਹਨੂੰ ਉੱਚਾ ਕਰ ਲਿਆ ਆ। ਉੱਚਾ ਕਰਕੇ ਆਪਾਂ ਇਦਾਂ ਬਹਿ ਕੇ ਆਪਾਂ ਕਢਾਈ ਕਰ ਸਕਦੇ ਆ ਇਹਦੇ ਤੇ ਜਿੱਦਾਂ ਮਰਜ਼ੀ। ਹਾਂਜੀ, ਆਪਣੀਆਂ ਕਈ ਭੈਣਾਂ ਇੱਦਾਂ ਥੱਲੇ ਬਹਿ ਕੇ ਕੰਮ ਕਰਦੀਆਂ ਆ ਅੱਡੇ ਤੇ, ਤੇ ਉਹਨਾਂ ਦੇ ਜਿੱਦਾਂ ਲੱਤਾਂ ਵਗੈਰਾ ਦੇ ਵਿੱਚ ਦਰਦ ਹੋਣ ਲੱਗ ਪੈਂਦੀ ਆ। ਇਸ ਚੀਜ਼ ਨੂੰ ਦੇਖ ਕੇ ਹੀ ਆਪਾਂ ਇਹ ਅੱਡਾ ਬਣਾਇਆ ਆ ਕਿ ਜੇ ਆਪਣੇ ਕੋਲ ਥੱਲੇ ਨਹੀਂ ਬੈਠਿਆ ਜਾਵੇ ਤੇ ਆਪਾਂ ਇਹਨੂੰ ਉੱਪਰ ਬਹਿ ਕੇ ਤੇ ਜਿੱਦਾਂ ਮਰਜ਼ੀ ਇਹਨੂੰ ਸੌਖੇ ਤਰੀਕੇ ਨਾਲ ਇਹਦੇ ਤੇ ਕਢਾਈ ਕਰ ਸਕਦੇ ਹਾਂ। ਹੁਣ ਆਪਾਂ ਤੁਹਾਨੂੰ ਇਹਦੇ ਤੇ ਕੱਪੜਾ ਲਾ ਕੇ ਵੀ ਦੱਸਾਂਗੇ ਕਿ ਆਪਾਂ ਇਹਦੇ ਤੇ ਕੱਪੜਾ ਕਿਵੇਂ ਲਗਾਉਂਦੇ ਹਾਂ। ਹਾਂਜੀ, ਆ ਦੇਖੋ, ਇਹ ਆਪਾਂ ਇੱਦਾਂ ਕੱਪੜਾ ਲਾ ਕੇ ਤੇ ਇਹਨੂੰ ਆਰਾਮ ਨਾਲ ਬਹਿ ਕੇ ਆਪਾਂ ਇਸ ਸੂਟ ਨੂੰ ਕੱਢ ਸਕਦੇ ਹਾਂ। ਇਹਦੀ ਆਪਾਂ ਜਿਹੜੀ ਇਹ ਲੈਂਥ ਰੱਖੀ ਹੋਈ ਆ ਅੱਡੇ ਦੀ, ਇਹ ਆਪਾਂ ਢਾਈ ਫੁੱਟ ਰੱਖੀ ਹੋਈ ਆ, ਜਿਹੜਾ ਇੱਦਾਂ ਆਪਾਂ ਬਹਿ ਕੇ ਇਹਨੂੰ ਆਰਾਮ ਨਾਲ ਇਹਨੂੰ ਕੱਢ ਸਕਦੇ ਹਾਂ ਸੂਟ ਨੂੰ। ਹਾਂਜੀ, ਤੁਹਾਨੂੰ ਸਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ।